ਏ। ਤੈਨੂੰ ਡਾਲਰ ਮੋਕੇ ਲੈ ਗਏ ਸੋਹਣੀਏ ਵੈਸਟਰਨ ਦੇ, ਮੁੰਡਾ ਅੱਜ ਵੀ ਬੈਸਟ ਵਿਸ਼ਿਜ਼ ਤੇਰੇ ਲਈ ਮੰਗਦਾ ਏ। ਉਹ ਤੈਨੂੰ ਡਾਲਰ ਮੋਕੇ ਲੈ ਗਏ ਸੋਹਣੀਏ ਵੈਸਟਰਨ ਦੇ, ਮੁੰਡਾ ਅੱਜ ਵੀ ਬੈਸਟ ਵਿਸ਼ਿਜ਼ ਤੇਰੇ ਲਈ ਮੰਗਦਾ ਏ। ਹੋਇਓ ਪੀ ਆਰ ਦੇ ਚੱਕਰਾਂ ਦੇ ਵਿੱਚ ਪੈ ਜਾਈ ਨਾ, ਹਾਏ ਪੈ ਜਾਈ ਨਾ। ਤੂੰ ਪੱਕੇ ਡੇਰੇ ਲਾ ਕੇ ਉੱਥੇ ਬਹਿ ਜਾਈ ਨਾ, ਹਾਏ ਬਹਿ ਜਾਈ ਨਾ। ਉਹ ਤੇਰਾ ਇਸ਼ਕ ਹੱਡਾਂ ਵਿੱਚ ਰਚਿਆ, ਤੇਰਾ ਇਸ਼ਕ ਹੱਡਾਂ ਵਿੱਚ ਰਚਿਆ, ਬਣ ਨਾਗ ਦਮੂਹਾਂ ਡੰਗਦਾ ਏ, ਹਾਏ ਡੰਗਦਾ ਏ। ਉਹ ਤੈਨੂੰ ਡਾਲਰ ਮੋਕੇ ਲੈ ਗਏ ਸੋਹਣੀਏ ਵੈਸਟਰਨ ਦੇ, ਮੁੰਡਾ ਅੱਜ ਵੀ ਬੈਸਟ ਵਿਸ਼ਿਜ਼ ਤੇਰੇ ਲਈ ਮੰਗਦਾ ਏ। ਤੈਨੂੰ ਡਾਲਰ ਮੋਕੇ ਲੈ ਗਏ ਸੋਹਣੀਏ ਵੈਸਟਰਨ ਦੇ।